ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਹਾ ਕੁਨ ਰਹੀਮ।
ਮਾਵਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ।
ਫਿਰ ਮੈਂ ਨਾ ਸੁਣਿਆ ਜਦੋਂ, ਫਿਰ ਮੈਨੂੰ ਬਹੁਤ ਵਧੀਆ ਲੱਗਿਆ।
ਵੀ ਦੇਹੋ ਰਹਿਨਮੂ ਕੇ ਬੇਗੁਨੋ ਬੇਚੁਨੋ ਚੂ ਬੇਨਮੂ।
ਸਤਿੰਦਰ ਸਰਤਾਜ ਨੂੰ ਆਪਦਾ ਆਈਡਲ ਮੰਨਦੇ ਹੋ?
ਹਾਂਜੀ, ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦੀ ਹਾਂ ਅਤੇ ਮਿਲਣਾ ਵੀ ਚਾਹੁੰਦੀ ਹਾਂ।
ਹੂੰ।
ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਸਰਤਾਜ ਨਾਮ ਲੈ ਕੇ ਉਹਨੂੰ ਖੋਰਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋਰ ਦੇ ਨੇ ਅੱਖਰ।
ਮੈਂ ਪਹਿਲਾਂ ਘਰ ਦਾ ਕੰਮ ਵਗੈਰਾ ਮੰਮਾ ਨਾਲ ਹੈਲਪ ਕਰਾਉਂਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਸਟੱਡੀ ਕਰਕੇ ਜਦੋਂ ਮੈਂ ਫਰੀ ਹੋ ਜਾਂਦੀ ਹਾਂ, ਫਿਰ ਮੈਂ ਰਿਆਜ਼ ਕਰਦੀ ਹਾਂ।
ਹੂੰ।
ਕਰਪੂਰ ਗੌਰਮ ਕਰੁਣਾਵਤਾਰਮ ਸੰਸਾਰ ਸਾਰਮ ਭੁਜਗੇਂਦਰਹਾਰਮ। ਸਦਾ ਵਸੰਤੰ ਹ੍ਰਿਦਯਾਰਵਿੰਦੇ ਭਵੰ ਭਵਾਨੀ ਸਹਿਤੰ ਨਮਾਮਿ। ਹਰ ਹਰ ਸ਼ੰਭੂ ਸ਼ੰਭੂ।
ਤੁਸੀਂ ਗਾਣੇ ਜ਼ਿਆਦਾ ਸਿੱਖਦੇ ਹੋ, ਭਾਸ਼ਾ ਜਿਹੜੀ ਜੇ ਕੋਈ ਹੋਰ ਕਿਸੇ ਕਿਸੇ ਲੈਂਗੁਏਜ 'ਚ ਗਾਇਆ ਹੋਇਆ ਗੀਤ?
கூடைக்குள்ளாரும் நரிக்காக எதிர்பார்த்தேன் நின்னாள தரை நில்லா நில்லா இருக்காலோடு கரை குள்ளா குள்ளா அலை நீரோடு உறங்காமலே தொடரும் ஞாபகம்.
ਮੈਨੂੰ ਪੰਜਾਬੀ ਵਿੱਚ ਤਾਂ ਸੁਰਿੰਦਰ ਕੌਰ ਜੀ, ਸ਼ਿਵ ਕੁਮਾਰ ਬਟਾਲਵੀ, ਉਹਨਾਂ ਦੀ ਉਹਨਾਂ ਦੀ ਮੈਂ ਲਿਖਤਾਂ ਮਤਲਬ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਹਾਂਜੀ।
ਹੂੰ। ਪੜ੍ਹਦੇ ਹੋ? ਹੂੰ।
ਅਤੇ ਆਪਣੇ ਸਰਤਾਜ ਜੀ ਹੋ ਗਏ, ਵੀਰ ਸਿੰਘ ਹੋ ਗਏ।
ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਕਾਸ਼ਨੀ।
ਜਿਵੇਂ ਦੇਖੋ, ਜੇ ਆਪਾਂ ਬਹੁਤਾ ਸੱਚ ਵੀ ਮਤਲਬ ਗਾਉਂਦੇ ਹਾਂ ਤਾਂ ਤਾਂ ਵੀ ਮਤਲਬ ਲੋਕਾਂ ਤੋਂ ਜਰਿਆ ਨਹੀਂ ਜਾਂਦਾ, ਠੀਕ ਹੈ।
ਹੂੰ। ਹੂੰ।
ਤਾਂ ਜਿਵੇਂ ਦੇਖੋ ਕਿ ਇੰਨੀ ਬੜੀ ਟਰੈਜਡੀ ਹੋ ਗਈ ਹੈ ਨਾ, ਮੂਸੇ ਵਾਲੇ ਨੂੰ, ਮਤਲਬ ਕਿ ਉਹਨਾਂ ਨੂੰ ਉਹਨਾਂ ਦੀ ਡੈ ਉਹਨਾਂ ਦੀ ਡੈਥ ਹੋ ਗਈ, ਹੈ ਨਾ।
ਹੂੰ।
ਅਤੇ ਮਤਲਬ ਕਿ ਮੈਂ ਉਹਨਾਂ ਨੂੰ ਨਾ ਇੱਕ ਮਤਲਬ ਗਾਣਾ ਉਹਨਾਂ ਦਾ ਗਾਣਾ ਚਾਹੂੰਗੀ।
ਹੂੰ।
ਹੋ ਵੱਡਾ ਸੋਚ ਤੂੰ ਵੱਡਾ ਨੀਅਤ ਛੋਟੀ ਵਾਲਿਆ, ਕਿਉਂ ਪੱਗਾਂ ਨਾ ਖਹਿੰਦਾ ਫਿਰਦਾ ਟੋਪੀ ਵਾਲਿਆ। ਹੋ ਮੂਸੇ ਵਾਲੇ ਬਿਨਾਂ ਮੰਗੇ ਉਹ ਸਲਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ।
ਹੂੰ
ਅਤੇ ਇੱਕ Song ਮੈਂ ਉਹਨਾਂ ਦੇ ਮਤਲਬ ਮੰਮਾ ਨੂੰ, ਉਹਨਾਂ ਦੇ ਮੰਮਾ ਨੂੰ ਡੈਡੀਕੇਟ ਕਰਨਾ।
ਹੂੰ।
ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
On air.
ਸਤਿ ਸ਼੍ਰੀ ਅਕਾਲ, ਤੁਸੀਂ on air ਦੇਖ ਰਹੇ ਹੋ ਤੇ ਮੈਂ ਜਸਪ੍ਰੀਤ ਖਾਨ। ਜਿਸ ਵੇਲੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੁਕਮਰਾਨ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਤੇ ਉਹ ਜ਼ਫਰਨਾਮਾ ਇੱਕ ਸੌ ਗਿਆਰਾਂ ਪਦ, ਜਿਸ ਨੂੰ ਪੜ੍ਹਨ ਲੱਗੇ ਵੱਡੇ ਵੱਡੇ ਵਿਦਵਾਨ ਵੀ ਝਿਜਕ ਜਾਂਦੇ ਨੇ, ਪਰ ਉਸ ਜ਼ਫਰਨਾਮਾ ਨੂੰ ਇੱਕ ਛੋਟੀ ਬੱਚੀ ਨੇ ਕੰਠ ਕੀਤਾ ਹੋਇਆ ਜ਼ੁਬਾਨੀ ਯਾਦ ਆ। ਅੱਜ ਅਸੀਂ ਤੁਹਾਨੂੰ ਉਸ ਦੇ ਨਾਲ ਗੱਲਬਾਤ ਕਰਵਾਵਾਂਗੇ। ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਆ ਸਾਨੀਪੁਰ, ਜਿੱਥੋਂ ਦੀ ਬੱਚੀ ਹਰਲੀਨ ਕੌਰ, ਅਸੀਂ ਅੱਜ ਉਹਨਾਂ ਦੇ ਘਰੇ ਆਏ ਹਾਂ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਰਲੀਨ, ਤੁਸੀਂ ਜਿਹੜਾ ਭਾਸ਼ਾ 'ਚ ਫਾਰਸੀ ਤੇ ਉਹਦੇ ਜਿਹੜੇ ਜ਼ਫਰਨਾਮੇ ਨੂੰ ਤੁਸੀਂ ਕੰਠ ਕੀਤਾ, ਇਹ ਕਿੰਨੇ ਚਿਰ 'ਚ ਤੁਸੀਂ ਯਾਦ ਕਰ ਲਿਆ ਸੀ?
ਹਾਂਜੀ, ਮੈਂ ਜ਼ਫਰਨਾਮਾ ਸਾਹਿਬ ਹਫ਼ਤੇ ਦੇ ਵਿੱਚ ਯਾਦ ਕੀਤਾ ਸੀ ਅਤੇ ਮੈਂ ਪਹਿਲਾਂ ਇਹਨੂੰ ਸੁਣਿਆ, ਫਿਰ ਇਹਨੂੰ ਮੈਂ ਲਿਖਿਆ ਵੀ ਸੀਗਾ ਅਤੇ ਨਾਈਨ ਟੂ ਟੈਨ ਪੇਜਿਸ ਦਾ ਸੀਗਾ ਅਤੇ ਫਿਰ ਮੈਂ ਇਹਦੇ ਅਰਥ ਕੀਤੇ, ਫਿਰ ਮੈਂ ਆਪਣੇ ਦਾਦਾ ਜੀ ਨੂੰ ਸੁਣਾਏ, ਦਾਦੀ ਜੀ ਨੂੰ ਸੁਣਾਏ ਅਤੇ ਫਿਰ ਮੈਨੂੰ ਉਹ ਸੌਖਾ ਹੋ ਗਿਆ ਸੀ ਯਾਦ ਕਰਨਾ ਅਤੇ ਫਿਰ ਮੈਨੂੰ ਮੈਂ ਇੱਦਾਂ ਕੰਠ ਕਰ ਲਿਆ ਇਹਨੂੰ।
ਹੂੰ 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 ਇਹਦਾ ਇਤਿਹਾਸ ਪਤਾ ਸੀ ਪਹਿਲਾਂ?
ਹਾਂਜੀ ਹਾਂਜੀ ਮੈਨੂੰ ਇਹਦਾ ਇਤਿਹਾਸ ਵੀ ਪਤਾ, ਮੈਂ ਇਹਦਾ ਇਤਿਹਾਸ ਵੀ ਪੜ੍ਹਿਆ ਵੀ ਕਿੱਦਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਪੰਜ ਈਸਵੀ ਵਿੱਚ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਇਹ ਲਿਖਿਆ ਸੀਗਾ ਅਤੇ ਭੇਜਿਆ ਸੀਗਾ।
ਹੂੰ ਹੂੰ
ਅਤੇ ਜਿਹੜਾ ਇਹ ਜ਼ਫਰਨਾਮਾ ਸੀਗਾ, ਫਿਰ ਇਹ ਪੰਜ ਜਨਵਰੀ ਸਤਾਰਾਂ ਸੌ ਸੱਤ ਈਸਵੀ ਵਿੱਚ ਔਰੰਗਜ਼ੇਬ ਨੂੰ ਇੱਕ ਅਹਿਮਦਨਗਰ ਦੇ ਵਿੱਚ ਉਹਦਾ ਇੱਕ ਹਾਜੀ ਸੀਗਾ ਅਤੇ ਉਹਦੇ ਰਾਹੀਂ ਭਾਈ ਦਇਆ ਸਿੰਘ ਅਤੇ ਭਾਈ ਹਿੰਮਤ ਸਿੰਘ ਅਤੇ ਭਾਈ ਸੰਭਲ ਸਿੰਘ ਅਤੇ ਪੰਜ ਸਿੰਘ ਹੋਰ ਸੀਗੇ, ਉਹਨਾਂ ਰਾਹੀਂ ਇਹ ਉਹਦੇ ਤੱਕ ਪਹੁੰਚਿਆ ਸੀਗਾ।
ਹੂੰ ਹੂੰ ਤੇ ਤੁਸੀਂ ਜਿਹੜਾ ਇਹ ਜ਼ਫਰਨਾਮਾ ਜਿਹੜਾ ਯਾਦ ਕੀਤਾ, ਉਹ ਸਾਨੂੰ ਸੁਣਾਓ ਇੱਕ ਵਾਰ।
ਹਾਂਜੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ।
ਗੋਸ਼ਤ।
ਵਾਹ! ਹਰਲੀਨ, ਕਿੱਥੋਂ ਪਹਿਲੀ ਵਾਰੀ ਕਿੱਥੋਂ ਸਿੱਖ ਸਿੱਖਿਆ, ਸੁਣਿਆ ਕਿੱਥੋਂ ਸੀਗਾ ਇਹ?
ਸਰ, ਇਹ ਮੈਂ ਫਸਟ ਟਾਈਮ ਇੱਦਾਂ ਹੀ ਮਤਲਬ ਮਤਲਬ ਕਿ ਮੇਰੇ ਨਾ ਜਿਹੜੇ ਫਰੈਂਡਸ ਹੈ, ਮਤਲਬ ਕਿ ਮੇਰੇ ਦੀਦੀ ਸੀਗੇ, ਉਹਨਾਂ ਨੇ ਦੱਸਿਆ ਸੀਗਾ ਮੈਨੂੰ ਵੀ ਜ਼ਫ਼ਰਨਾਮਾ ਸਾਹਿਬ ਆਇਆ, ਵੀ ਸੁਣ ਕੇ ਦੇਖੀ ਵੀ ਸਰਤਾਜ ਦਾ ਵੀ ਉਹ, ਕਿਉਂਕਿ ਮੇਰੇ ਦੀਦੀ ਵੀ ਸੁਣਦੇ ਆ ਨਾ ਸਰਤਾਜ ਨੂੰ।
ਹੂੰ। ਅੱਛਾ, ਸਤਿੰਦਰ ਸਰਤਾਜ ਦਾ ਜਦੋਂ ਆਇਆ ਸੀ ਉਦੋਂ ਤੁਸੀਂ ਸੁਣਿਆ।
ਹਾਂਜੀ ਹਾਂਜੀ। ਅਤੇ ਫਿਰ ਮੈਂ ਨਾ ਸੁਣਿਆ ਜਦੋਂ, ਫਿਰ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਬਸ ਫਿਰ ਮੈਂ ਨਾ ਇੱਦਾਂ ਹੀ ਸੁਣਦੀ ਸੀ ਰੋਜ਼ ਇਹਨੂੰ, ਮਤਲਬ ਰੋਜ਼ ਰੋਜ਼ ਸੁਣਦੀ ਸੀਗੀ।
ਹੂੰ।
ਫਿਰ ਬਸ ਮੈਂ ਨਾ ਇੱਦਾਂ ਹੀ ਕੰਠ ਕਰ ਲਿਆ ਹਫ਼ਤੇ ਦੇ ਵਿੱਚ।
ਹੋਰ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਫਾਰਸੀ ਦੀ ਇਹ ਜਿਹੜੀ ਭਾਸ਼ਾ, ਜਿਹੜੀ ਫਾਰਸੀ ਬਹੁਤ ਘੱਟ ਲੋਕ ਗ- ਬੋਲ ਸਕਦੇ ਨੇ, ਤੇ ਹੋਰ ਕਿਹੜੀ ਭਾਸ਼ਾ ਨਾਲ ਤੁਹਾਨੂੰ ਲੱਗਦਾ ਵੀ ਉਹ ਸਿੱਖਣੀ ਹੈ ਜਾਂ ਸਿੱਖਣੀ ਚਾਹੀਦੀ ਹੈ?
ਹਾਂਜੀ। ਹਾਂਜੀ। ਮੈਂ ਮਤਲਬ ਇੱਕ ਸੰਸਕ੍ਰਿਤ ਸਿੱਖਣਾ ਚਾਹੁੰਦੀ ਹਾਂ ਅਤੇ ਮੈਂ ਤਮਿਲ ਸਿੱਖ ਰਹੀ ਹਾਂ।
ਹੂੰ।
ਹਾਂ ਹਾਂਜੀ।
ਤਾਮਿਲ ਸਿੱਖ ਰਹੇ ਹੋ, ਉਹ ਵੀ ਸੁਣ ਕੇ ਸਿੱਖ ਰਹੇ ਹੋ?
ਹਾਂਜੀ, ਸੁਣ ਕੇ ਵੀ ਅਤੇ ਉਂਝ ਮੈਂ ਮਤਲਬ ਖੁਦ ਵੀ ਕੋਸ਼ਿਸ਼ ਕਰਦੀ ਹਾਂ ਉਹਨੂੰ ਮਤਲਬ ਐਲਫਾਬੈਟਸ ਉਹਦੇ ਪੜ੍ਹਨ ਦੀ।
ਅੱਛਾ। ਹੂੰ।
ਹਾਂਜੀ।
ਇਹ ਭਾਸ਼ਾ ਸਿੱਖਣ ਦਾ ਸ਼ੌਂਕ ਸ਼ੁਰੂਆਤ ਕਿੱਥੋਂ ਹੋ ਗਈ ਵੀ ਮੈਂ ਹੋਰ ਵੱਖਰੀ ਭਾਸ਼ਾ, ਮੰਨ ਕੇ ਚਲੋ ਜਿਹੜੇ ਆਪਣੇ ਪੰਜਾਬ ਦੇ ਆ, ਪੰਜਾਬ 'ਚ ਤਾਂ ਜੇ ਆਪਾਂ ਬੋਰਡ 'ਤੇ ਹਿੰਦੀ ਵੀ ਲਿਖੀ ਆ ਤਾਂ ਉਹ ਵੀ ਢਾਹ ਦਿੰਦੇ ਨੇ, ਇਹਨੂੰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਸਰ, ਮੈਂ ਨਾ ਫਸਟ ਟਾਈਮ ਇੱਕ Song ਸੀਗਾ, Song ਆਇਆ ਸੀ ਨਿਊ, ਮੈਂ ਇੱਦਾਂ ਹੀ YouTube ਦੇਖ ਰਹੀ ਸੀਗੀ ਅਤੇ ਫਿਰ ਮੈਂ ਉਹ ਤਮਿਲ Song ਸੀ, ਮੈਂ ਸੁਣਿਆ, ਮੈਨੂੰ ਵਧੀਆ ਲੱਗਿਆ ਅਤੇ ਉਹ ਸ਼੍ਰੇਆ ਘੋਸ਼ਾਲ ਜੀ ਨੇ ਗਾਇਆ ਸੀ, ਮੇਰੇ ਫੇਵਰੇਟ।
ਹੂੰ। ਹੂੰ। ਕਿਹੜਾ ਕਿਹੜਾ ਸੀਗਾ ਉਹ Song?
ਕੜੇ ਕੰਨਾਂ ਲਈ ਰਸਤੇ ਨੇ।
ਹੂੰ।
ਅਤੇ ਫਿਲਮ ਨਿਊ ਸੀਗੀ, ਉਹਦਾ Song ਸੀਗਾ। ਅਤੇ ਫਿਰ ਮੈਂ ਉੱਥੋਂ ਨਾ ਮੈਨੂੰ ਇੱਦਾਂ ਹੋਇਆ, ਪਹਿਲਾਂ ਮੈਂ ਪਹਿਲਾਂ ਮੈਂ Song ਗਾਇਆ ਉਹ ਫਸਟ ਟਾਈਮ ਮੈਂ ਮੰਮਾ ਨੂੰ ਸੁਣਾਇਆ ਸੀ ਅਤੇ ਫਿਰ ਮੈਨੂੰ ਇੱਦਾਂ ਹੋਇਆ ਵੀ ਮੈਂ ਇਹ ਤਮਿਲ ਲੈਂਗੁਏਜ ਥੋੜ੍ਹੀ ਜਿਹੀ ਟੰਗ ਟਵਿਸਟਿੰਗ ਲੈਂਗੁਏਜ ਹੈ, ਵੀ ਮੈਂ ਇਹਨੂੰ ਸਿੱਖਣਾ ਚਾਹੁੰਦੀ ਸੀ ਅਤੇ ਮੈਂ ਇਹਨੂੰ ਸ਼ੁਰੂ ਕੀਤਾ ਸੀਗਾ।
ਹੂੰ। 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 ਹੂੰ।
ਹਾਂਜੀ, ਔਨਲਾਈਨ ਮੈਂ ਸ਼ੁਰੂ ਕੀਤਾ ਇਹਨੂੰ ਸਿੱਖਣਾ।
ਤੇ ਜਿਹੜੇ ਅ, ਹੋਰ ਭਾਸ਼ਾ ਤਾਂ ਸਿੱਖਦੇ ਹੋ, ਇਹਦੇ ਨਾਲ ਸੰਗੀਤ ਦੀ ਤਾਲੀਮ ਕਿੱਥੋਂ ਸਟਾਰਟਿੰਗ ਹੋਈ ਤੁਹਾਡੀ? ਤੁਸੀਂ ਜਿਹੜਾ ਤੁਸੀਂ ਜ਼ਫਰਨਾਮਾ ਸਾਹਿਬ ਪੜ੍ਹਿਆ, ਉਹਦੇ 'ਚ ਉਹਦੇ ਉਹ ਸੰਗੀਤ ਤੋਂ ਬਿਨਾਂ ਤਾਂ ਉਵੇਂ ਜਿਵੇਂ ਸਰਤਾਜ ਨੇ ਗਾਇਆ ਤੁਸੀਂ ਉਵੇਂ ਗਾਇਆ, ਉਹ ਤਾਂ ਹਰ ਕੋਈ ਗਾ ਨਹੀਂ ਸਕਦਾ ਗਾ।
ਹਾਂਜੀ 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 ਹਾਂਜੀ।
ਜਿਹੜੀ ਸੰਗੀਤ ਦੀ ਜਿਹੜੀ ਤਾਲੀਮ ਆ, ਸ਼ੁਰੂਆਤ ਕਿੱਥੋਂ ਕੀਤੀ ਤੁਸੀਂ?
ਸਰ, ਮੇਰੀ ਸ਼ੁਰੂਆਤ ਹੋਈ ਸੀ ਟੂ ਥਾਊਸੈਂਡ ਏਟੀਨ ਦੇ ਵਿੱਚ ਹੋਈ ਸੀ।
ਹੂੰ
ਮੈਂ ਗੁਰਮਤਿ ਸੰਗੀਤ ਤੋਂ ਸਟਾਰਟਿੰਗ ਕੀਤੀ ਸੀਗੀ ਅਤੇ ਭਾਈ ਮਨਪ੍ਰੀਤ ਸਿੰਘ ਜੀ ਆਉਂਦੇ ਸੀਗੇ ਉਰੇ ਸਿਖਾਉਣ ਵਾਸਤੇ ਅਤੇ ਉਹਨਾਂ ਨੇ ਮੈਨੂੰ ਸੁਰ ਗਿਆਨ ਦਿੱਤਾ।
ਹੂੰ
ਹਾਂਜੀ, ਅਤੇ ਫਿਰ ਮੈਂ ਇੱਕ ਮੇਰੇ ਟੀਚਰ ਹੋਰ ਨੇ ਲੁਧਿਆਣੇ ਤੋਂ, ਉਹ ਕਲਾਸੀਕਲ ਉਹਨਾਂ ਨੇ ਮੈਨੂੰ ਸਿਕਸ ਮੰਥ ਸਿਖਾਇਆ, ਅਵਤਾਰ ਕੌਰ ਜੀ।
ਹੂੰ ਜੀ।
ਅਤੇ ਉੱਥੋਂ ਮੈਨੂੰ ਗਿਆਨ ਹੋਇਆ, ਸੁਰ ਗਿਆਨ।
ਉੱਥੋਂ ਸ਼ੁਰੂ ਕੀਤਾ।
ਹਾਂਜੀ, ਬਾਕੀ ਮੈਂ ਰਿਆਜ਼ ਵੀ ਕਰਦੀ ਹਾਂ।
ਹੂੰ ਰਿਆਜ਼ ਦੇ ਨਾਲ ਨਾਲ ਉਹ ਜਿਹੜੀ ਚੀਜ਼ ਨੂੰ ਪੋਲਿਸ਼ ਹੋ ਜਾਂਦਾ।
ਹਾਂਜੀ, ਉਹਦੇ ਨਾਲ ਫਿਰ ਆਪਣਾ ਵਾਰਮ ਅਪ ਹੁੰਦਾ ਨਾ।
ਹੂੰ ਤਾਮਿਲ ਦਾ ਕਿਹੜਾ ਗੀਤ ਤੁਸੀਂ ਯਾਦ ਕੀਤਾ ਸੀ?
ਹਾਂਜੀ, ਜਿਹੜਾ ਮੈਂ ਫਸਟ ਟਾਈਮ ਯਾਦ ਕੀਤਾ ਸੀ ਉਹ ਸੀਗਾ ਕੜੇ ਕੰਨਾਲੇ ਰਸਤੇ ਨੇ ਕਾਵਿਨ ਪੂਵੇ ਕੰਨਾਲਾ, கூடை கொள்ளாரும் அரைக்காக எதிர்பார்த்தேன் நின்னாளா, தரை நில்லா நில்லா இருக்காலோடு கரை கொள்ளா கொள்ளா அலை நீரோடு உறங்காமலே தொடரும் ஞாபகம், உயிர் தேடலில் இடரும் உன் பூமுகம், கடை கண்ணாலே ரசித்தேனே கவின் பூவே கண்ணாளா.
ਹੂੰ ਸ਼ੁਰੂ ਸ਼ੁਰੂ 'ਚ ਜਦੋਂ ਤੁਸੀਂ ਗਾਉਂਦੇ ਆ, ਫਿਰ ਤੁਹਾਨੂੰ ਔਖਾ ਨਹੀਂ ਲੱਗਦਾ ਗਾ ਵੀ ਕਿਸੇ ਤੁਸੀਂ ਪੰਜਾਬੀ ਜਾਂ ਇੰਗਲਿਸ਼ ਦੇ ਜਿਹੜੇ ਸਕੂਲਾਂ 'ਚ ਪੜ੍ਹੇ ਹੋ ਅਤੇ ਵੱਖਰੀ ਭਾਸ਼ਾ ਜਿਹੜੀ ਹੈ ਕਿਤੇ ਹੋਰ ਕਿਤੇ ਬੋਲਦੇ ਵੀ ਨਹੀਂ ਆਪਣੇ, ਉਹ ਚੀਜ਼ ਨੂੰ ਸਿੱਖਣਾ ਕਿੰਨਾ ਕੁ ਔਖਾ ਲੱਗਿਆ ਤੁਹਾਨੂੰ?
ਹਾਂਜੀ, ਪਹਿਲਾਂ ਪਹਿਲਾਂ ਤਾਂ ਸਾਰੀ ਚੀਜ਼ਾਂ ਔਖੀਆਂ ਹੀ ਲੱਗਦੀਆਂ ਨੇ ਅਤੇ ਬਟ ਜੇ ਆਪਾਂ ਉਹਦੀ ਪ੍ਰੈਕਟਿਸ ਕਰਦੇ ਰਹਿੰਦੇ ਹਾਂ, ਜੇ ਆਪਾਂ ਉਹਨੂੰ ਰੈਗੂਲਰਲੀ ਕਰਦੇ ਹਾਂ, ਫਿਰ ਉਹ ਈਜ਼ੀ ਲੱਗਣ ਲੱਗ ਜਾਂਦੀਆਂ ਨੇ।
ਹੂੰ ਹੂੰ
ਅਤੇ ਉਂਝ ਵੀ ਇਹ ਤਾਂ ਸਾਊਥ ਇੰਡੀਅਨ ਲੈਂਗੁਏਜ ਹੈ, ਬਟ ਫਿਰ ਵੀ ਮੈਨੂੰ ਮੇਰੀ ਲੈਂਗੁਏਜ ਆਉਂਦੀ ਹੈ, ਤਾਂ ਕਰਕੇ ਮੈਂ ਆਪਣੀ ਹੋਰ ਲੈਂਗੁਏਜ ਵੀ ਸਿੱਖ ਸਕੀ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਜਿਹੜੀ ਪੰਜਾਬ 'ਚ ਜਿਹੜੀਆਂ ਹੋਰ ਭਾਸ਼ਾਵਾਂ ਨੂੰ ਜਿਹੜੀ ਜਗ੍ਹਾ ਦੇਣੀ ਚਾਹੀਦੀ ਹੈ?
ਹਾਂਜੀ। ਹਾਂਜੀ, ਜ਼ਰੂਰ ਦੇਣੀ ਚਾਹੀਦੀ ਕਿਉਂਕਿ ਇੰਡੀਆ is secular country ਹੈ। ਸੈਕ ਅਤੇ ਇੱਥੇ ਇੱਥੇ ਤਾਂ ਮਤਲਬ ਈਵਨ ਕਿ ਆਪਣੀ ਕੋਈ ਪਰਟੀਕੂਲਰ ਲੈਂਗੁਏਜ ਨਹੀਂ ਹੈਗੀ।
ਹੂੰ
ਹਿੰਦੀ ਹਿੰਦੀ ਇੰਗਲਿਸ਼ ਹੈ, ਉਹ ਵੀ ਇੰਟਰ ਨੈਸ਼ਨਲ ਲੈਂਗੁਏਜ ਨਹੀਂ ਆਪਾਂ ਉਹਨੂੰ ਮੰਨ ਸਕਦੇ, because ਇੱਕ ਸੈਕੂਲਰ ਸਟੇਟ ਹੈ ਇੰਡੀਆ।
ਹੂੰ
ਅਤੇ ਇੱਥੇ ਸਾਰੇ ਹਰੇਕ ਸਟੇਟ ਦੇ ਵਿੱਚ ਸਾਰੀ ਸਟੇਟਸ ਨੂੰ ਆਪਣਾ ਆਪਣਾ ਅਧਿਕਾਰ ਹੈ ਵੀ ਉਹ ਆਪਣੀ ਲੈਂਗੁਏਜ 'ਚ ਬੋਲ ਸਕਦੇ ਨੇ, ਲਿਖ ਸਕਦੇ ਨੇ, ਪੜ੍ਹਾ ਸਕਦੇ ਨੇ।
ਹੂੰ ਹੂੰ ਅਤੇ ਹੋਰ ਕਿਹੜੀ ਭਾਸ਼ਾ ਤੁਹਾਨੂੰ ਲ- ਤੁਸੀਂ ਸਿੱਖ ਰਹੇ ਹੋ ਨਵੀਂ?
ਹਾਂਜੀ।
ਸਰ, ਮੈਂ ਤਮਿਲ ਸਿੱਖਦੀ ਹਾਂ, ਬਟ ਮੈਂ ਹੋਰ ਲੈਂਗੁਏਜ ਸੁਣ ਕੇ ਗਾ ਲੈਂਦੀ ਹਾਂ, ਜਿਵੇਂ ਮੈਂ ਸੰਸਕ੍ਰਿਤ 'ਚ ਵੀ ਗਾ ਲੈਂਦੀ ਹਾਂ।
ਹੂੰ। ਸੰਸਕ੍ਰਿਤ 'ਚ ਗਾ ਲੈਂਦੇ ਹੋ?
ਹਾਂਜੀ।
ਉਹ ਤਾਂ ਨਹੀਂ ਤੁਹਾਨੂੰ ਔਖੀ ਔਖੀ ਲੱਗਦੀ ਤਾਂ ਨਹੀਂ ਉਹ?
ਸਰ, ਹੈਗੀ ਤਾਂ ਔਖੀ ਹੈ, ਬਟ ਮੈਂ ਸਿਰਫ ਉੱਦਾਂ ਹੀ ਸੁਣ ਕੇ ਗਾਉਂਦੀ ਹਾਂ।
ਤੁਸੀਂ ਗਾਣੇ ਜ਼ਿਆਦਾ ਸਿੱਖਦੇ ਹੋ, ਭਾਸ਼ਾ ਜਿਹੜੀ ਜੇ ਕੋਈ ਹੋਰ ਕਿਸੇ ਕਿਸੇ ਲੈਂਗੁਏਜ 'ਚ ਗਾਇਆ ਹੋਇਆ ਗੀਤ ਤੁਸੀਂ ਆਪ ਗਾਉਂਦੇ ਹੋ ਕਿ ਲੈਂਗੁਏਜ ਨੂੰ ਲਿਖਣਾ ਵੀ ਸਿੱਖਦੇ ਹੋ?
ਹਾਂਜੀ। ਸਰ, ਮੈਂ ਸਿਰਫ ਤਮਿਲ ਤਮਿਲ ਹਜੇ ਪ੍ਰੋਪਰ ਸਿੱਖ ਰਹੀ ਹਾਂ, ਬਾਕੀ ਉਹ ਉਹਨਾਂ ਵਿੱਚੋਂ ਮੇਰੇ ਸ਼ੌਂਕ ਵਜੋਂ ਮੈਂ ਉਂਝ ਮਤਲਬ ਹੋਰ ਗਾਣ ਦੀ ਕੋਸ਼ਿਸ਼ ਕਰਦੀ ਹਾਂ ਲੈਂਗੁਏਜਿਸ।
ਹੂੰ। ਸੰਸਕ੍ਰਿਤ ਵਿੱਚ ਕਿਹੜਾ ਤੁਸੀਂ ਗਾਣਾ ਗਾਉਂਦੇ ਹੋ?
ਹਾਂਜੀ।
ਕਰਪੂਰ ਗੌਰੰ ਕਰੁਣਾਵਤਾਰੰ ਸੰਸਾਰਸਾਰੰ ਭੁਜਗੇਂਦਰਹਾਰੰ ਸਦਾ ਵਸੰਤੰ ਹ੍ਰਿਦਯਾਰਵਿੰਦੇ ਭਵੰ ਭਵਾਨੀ ਸਹਿਤੰ ਨਮਾਮਿ। ਹਰ ਹਰ ਸ਼ੰਭੂ ਸ਼ੰਭੂ ਸ਼ਿਵ ਮਹਾਦੇਵਾ ਸ਼ੰਭੂ ਸ਼ੰਭੂ ਸ਼ਿਵ ਮਹਾਦੇਵਾ।
ਇਹ ਜਿਹੜੀਆਂ ਤੁਸੀਂ ਚੀਜ਼ਾਂ ਸਿੱਖਦੇ ਹੋ ਜਾਂ ਜਿੱਥੋਂ ਤੁਸੀਂ ਤੁਸੀਂ ਸ਼ੁਰੂ ਵੀ ਕੀਤੀਆਂ ਨੇ, ਕਿਤੇ ਪਰਫੋਰਮ ਵੀ ਕਰਨ ਜਾਂਦੇ ਹੋ?
ਹਾਂਜੀ, ਮੈਂ ਬਹੁਤ ਜਗ੍ਹਾ 'ਤੇ ਪਰਫੋਰਮ ਕੀਤਾ ਅਤੇ ਮੈਂ ਗੁਰਦੁਆਰਾ ਸਾਹਿਬ ਵੀ ਕੀਰਤਨ ਕਰਦੀ ਹਾਂ।
ਹੂੰ।
ਅਤੇ ਹਾਂਜੀ, ਮੈਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਬੀ ਬੀ ਐਸ 'ਚ ਪਰਫੋਰਮ ਕੀਤਾ ਅਤੇ ਉਸ ਤੋਂ ਬਾਅਦ ਮੈਂ ਦੇਸ਼ ਭਗਤ ਯੂਨੀਵਰਸਿਟੀ 'ਚ ਪਰਫੋਰਮ ਕੀਤਾ ਅਤੇ ਮੈਂ ਕੰਪੀਟੀਸ਼ਨਸ ਵੀ ਬਹੁਤ, ਸਕੂਲ ਦੇ ਵਿੱਚ ਵੀ ਮੈਂ ਪਾਰਟੀਸਪੇਟ ਕਰਦੀ ਹਾਂ ਅਤੇ ਕ ਮਤਲਬ ਇੱਦਾਂ ਹੀ ਆਪਣੇ ਡਿਸਟ੍ਰਿਕਟ ਲੈਵਲ 'ਤੇ ਕੰਪੀਟੀਸ਼ਨ ਹੋਇਆ ਸੀਗਾ, ਉੱਥੇ ਵੀ ਮੈਂ ਪਾਰਟੀਸਪੇਟ ਕੀਤਾ ਸੀ, ਉਹਦੇ ਵਿੱਚ ਵੀ ਮੈਂ ਫਸਟ ਆਈ ਸੀ।
ਤੇ ਫਿਰ ਤੁਹਾਨੂੰ ਲੈ ਕੇ ਕੌਣ ਜਾਂਦਾ ਘਰੋਂ, ਕਿਹਦੀ ਜ਼ਿਆਦਾ ਸਪੋਰਟ ਆ?
ਹਾਂਜੀ, ਦੋਨੋਂ ਫਾਦਰ ਮਦਰ ਦੀ, ਦੋਨਾਂ ਦੀ ਬਹੁਤ ਸਪੋਰਟ ਹੈ ਅਤੇ ਦੋਨੋਂ ਹੀ ਲੈ ਕੇ ਜਾਂਦੇ ਆ, ਬਟ ਜੇ ਪਾਪਾ ਬਿਜ਼ੀ ਹੁੰਦੇ ਆ ਫਿਰ ਮੰਮਾ ਲੈ ਕੇ ਜਾਂਦੇ ਆ।
ਹੂੰ। ਤੇ ਜਦੋਂ ਤੁਸੀਂ ਕੋਈ ਗਾਣਾ ਹੋਰ ਭਾਸ਼ਾ ਦੇ ਵਿੱਚ ਸਿੱਖਿਆ ਹੁੰਦਾ, ਉਹ ਪਹਿਲਾਂ ਸਭ ਤੋਂ ਪਹਿਲਾਂ ਕਿਹਨੂੰ ਸੁਣਾਉਂਦੇ ਹੋ ਤੁਸੀਂ?
ਮੰਮਾ ਨੂੰ।
ਮੰਮਾ ਨੂੰ ਸੁਣਾਉਂਦੇ?
ਹਾਂਜੀ।
ਹੂੰ। ਤੇ ਘਰੇ ਜਦੋਂ ਤੁਹਾਨੂੰ ਪਤਾ ਵੀ ਜਦੋਂ ਤੁਸੀਂ ਗਾਉਣਾ ਸਿੱਖਿਆ, ਘਰ ਦਾ ਮਾਹੌਲ ਸੀ ਉੱਦਾਂ ਦਾ?
ਹਾਂਜੀ ਹਾਂਜੀ, ਮਤਲਬ ਘਰੇ ਕੋਈ ਰੋਕ ਟੋਕ ਨਹੀਂ ਸੀਗੀ, ਮਤਲਬ ਇੱਦਾਂ ਰੋਕਿਆ ਨਹੀਂ ਵੀ ਤੂੰ ਗਾਣਾ ਨਹੀਂ, ਇੱਦਾਂ ਨਹੀਂ ਕਿਹਾ, ਵੀ ਕਿਹਾ ਵਧੀਆ ਵੀ ਹਾਂ ਸਿੱਖ ਤੂੰ ਅੱਗੇ ਵਧੀਆ।
ਹੂੰ। ਮੰਮੀ ਪਾਪਾ 'ਚੋਂ ਵੀ ਕੋਈ ਗਾਉਂਦਾ?
ਹਾਂਜੀ, ਪਾਪਾ ਗਾਉਂਦੇ ਆ।
ਜ਼ਿਆਦਾ ਗਾਉਂਦੇ ਨਹੀਂ ਕਿ
ਹਾਂਜੀ, ਪਾਪਾ ਗਾਉਂਦੇ
ਕਿ ਸ਼ੌਂਕ ਰੱਖਦੇ ਨੇ?
ਆ। ਸ਼ੌਂਕ ਹੈ ਉਹਨਾਂ ਦਾ, ਗਾਉਂਦੇ ਆ ਉਹ।
ਹੂੰ। ਉਹ ਤੁਹਾਨੂੰ ਉਹ ਤੁਹਾਡੀ ਸਪੋਰਟ ਕਰਦੇ ਨੇ?
ਹਾਂਜੀ, ਸਪੋਰਟ ਕਰਦੇ ਆ ਪੂਰੀ।
ਜਿਵੇਂ ਹਰਲੀਨ ਤੁਸੀਂ ਵਿਚਰਦੇ ਹੋ, ਆਮ ਜਿਹੜੇ ਅੱਜ ਕੱਲ੍ਹ ਕਲਚਰ ਚੱਲ ਰਿਹਾ, ਚਾਹੇ ਉਹ ਗਾਇਕੀ ਨੂੰ ਲੈ ਕੇ ਆ, ਚਾਹੇ ਉਹ ਪਹਿਰਾਵੇ ਨੂੰ ਲੈ ਕੇ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਵੈਸੇ ਕੋਈ ਵੀ ਚੀਜ਼ ਨਹੀਂ ਮਾੜੀ ਹੁੰਦੀ, ਮਤਲਬ ਸਭ ਸਭ ਦੇ ਆਪਣੇ ਆਪਣੇ ਵਿਚਾਰ ਨੇ, ਕਿਉਂਕਿ ਸੋਚ ਦੇ ਮੁਤਾਬਿਕ ਹੀ ਸਾਰੇ ਚੱਲਦੇ ਨੇ ਅਤੇ ਅੱਜ ਕੱਲ੍ਹ ਦਾ ਜਿਹੜਾ ਕਲਚਰ ਹੈ, ਉਹ ਜ਼ਿਆਦਾਤਰ ਆਪਣਾ ਵੈਸਟਰਨ ਹੈ ਵੈਸੇ ਤਾਂ ਕਈ ਜਗ੍ਹਾਵਾਂ 'ਤੇ ਉਹਨਾਂ ਦਾ ਉਹਨਾਂ ਦਾ ਕਲਚਰ ਵੀ ਉਹ ਮਤਲਬ ਪ੍ਰਮੋਟ ਕਰ ਰਹੇ ਨੇ ਉਹ, ਜਿਵੇਂ ਸਾਊਥ ਇੰਡੀਅਨਸ ਹੋ ਗਏ।
ਹੂੰ। ਹੂੰ। ਹੂੰ ਹੂੰ
ਅਤੇ ਅੱਜ ਕੱਲ੍ਹ ਦੇ ਮਤਲਬ ਆਪਾਂ ਨੂੰ ਮਤਲਬ ਮੈਂ ਤਾਂ ਆਪਣਾ ਸੱਭਿਆਚਾਰ ਜ਼ਿਆਦਾ ਪਸੰਦ ਕਰਦੀ ਹਾਂ ਅਤੇ ਵਧੀਆ ਚੀਜ਼ਾਂ ਸੁਣਨਾ ਪਸੰਦ ਕਰਦੀ ਹਾਂ।
ਹੂੰ
ਅਤੇ ਮੈਂ ਤਾਂ ਮਤਲਬ ਇਹੀ ਕਹਿਣਾ ਚਾਹੂੰਗੀ ਵੀ ਆਪਾਂ ਨੂੰ ਵਧੀਆ ਚੀਜ਼ਾਂ ਹੀ ਸੁਣਨੀਆਂ ਚਾਹੀਦੀਆਂ ਨੇ, ਵਧੀਆ ਚੀਜ਼ਾਂ ਹੀ ਮਤਲਬ ਕਰਨੀਆਂ ਚਾਹੀਦੀਆਂ ਨੇ।
ਹੂੰ ਕਲਾਕਾਰ ਜਿਹੜੇ ਅੱਜ ਦੇ ਨੇ ਜਾਂ ਚਾਹੇ ਪੁਰਾਣੇ ਨੇ, ਕਿਹੜੇ ਕਿਹੜੇ ਤੁਹਾਨੂੰ ਵਧੀਆ ਲੱਗਦੇ ਆ ਜਿਨ੍ਹਾਂ ਨੂੰ ਤੁਸੀਂ ਜ਼ਿਆਦਾ ਸੁਣਦੇ ਹੋ?
ਮੈਨੂੰ ਹਾਂਜੀ, ਮੈਨੂੰ ਪੰਜਾਬੀ ਵਿੱਚ ਤਾਂ ਸੁਰਿੰਦਰ ਕੌਰ ਜੀ, ਸ਼ਿਵ ਕੁਮਾਰ ਬਟਾਲਵੀ, ਉਹਨਾਂ ਦੀ ਉਹਨਾਂ ਦੀ ਮੈਂ ਲਿਖਤਾਂ ਮਤਲਬ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਹਾਂਜੀ।
ਹੂੰ ਹੂੰ ਪੜ੍ਹਦੇ ਹੋ? ਹੂੰ
ਅਤੇ ਆਪਣੇ ਸਰਤਾਜ ਜੀ ਹੋ ਗਏ, ਵੀਰ ਸਿੰਘ ਹੋ ਗਏ ਅਤੇ ਹੋਰ ਜਿਹੜੇ ਮੈਨੂੰ ਵਧੀਆ ਲੱਗਦੇ ਨੇ, ਜਿਵੇਂ ਜਿੰਦੇ ਜਿੰਦੀ ਮੈਂ ਸ਼ਬਦਾਵਲੀ ਵਧੀਆ ਹੁੰਦੀ ਆ, ਮੈਂ ਉਹਨਾਂ ਨੂੰ ਵੀ ਸੁਣ ਲੈਂਦੀ ਹਾਂ।
ਹੂੰ ਹੂੰ
ਅਤੇ ਹਿੰਦੀ ਸਿੰਗਰ ਵਿੱਚ ਲਤਾ ਮੰਗੇਸ਼ਕਰ ਜੀ ਹੋ ਗਏ, ਕਿਸ਼ੋਰ ਕੁਮਾਰ, ਮੁਹੰਮਦ ਰਫੀ, ਅਰੀਜੀਤ ਸਿੰਘ, ਸ਼੍ਰੇਆ ਘੋਸ਼ਾਲ, ਮੈਂ ਇਹਨਾਂ ਨੂੰ ਵੱਧ ਸੁਣਦੀ ਹਾਂ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਇੱਕ ਕਲਾਕਾਰ ਦਾ ਜਿਹੜੇ ਯੂਥ 'ਤੇ ਲਾ ਲਓ ਜਾਂ ਬੱਚੇ 'ਤੇ ਵੱਧ ਅਸਰ ਹੋ ਜਾਂਦਾ ਜਦੋਂ ਉਹ ਕੋਈ ਗਾਉਂਦੇ ਨੇ ਜਾਂ ਜੋ ਉਹ ਕਰਦੇ ਨੇ, ਬੱਚੇ ਉਹਨੂੰ ਉਵੇਂ ਫੋਲੋ ਕਰਦੇ ਨੇ, ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਅਸਰ ਹੁੰਦਾ ਬੱਚੇ 'ਤੇ?
ਹਾਂਜੀ, ਜਿਹੜਾ ਜਿਵੇਂ ਜਿਹੜਾ ਸਿੰਗਰ ਹੈ ਨਾ, ਉਹਦਾ ਜ ਜਿਹੜੇ ਵੀ ਜਿਹਨੂੰ ਵੀ ਸੁਣਦੇ ਨੇ ਬੱਚੇ, ਉਹਦਾ ਮਤਲਬ ਅਸਰ ਹੁੰਦਾ ਮਤਲਬ ਬੱਚਿਆਂ 'ਤੇ।
ਹੂੰ
ਹੁਣ ਜਿਵੇਂ ਜਿਹੜੇ ਸਤਿੰਦਰ ਸਰਤਾਜ ਜੀ ਨੇ, ਉਹਨਾਂ ਨੇ ਵਧੀਆ ਗਾਇਆ ਤਾਂ ਮੈਂ ਮਤਲਬ ਤਾਂ ਮੈਂ ਉਹਨੂੰ ਗਾਇਆ, ਕਿਉਂਕਿ ਉਹਨੇ ਵਧੀਆ ਚੀਜ਼ ਕੀਤੀ ਤਾਂ ਮੈਂ ਉਹਨੂੰ ਸੁਣਿਆ ਅਤੇ ਮੈਂ ਉਹਨੂੰ ਗਾਇਆ।
ਉਹ ਉੱਦਾਂ ਹੀ ਬੰਦਾ ਫੋਲੋ ਕਰਦਾ ਉਸ ਚੀਜ਼ ਨੂੰ।
ਹਾਂਜੀ, ਉੱਦਾਂ ਹੀ ਬੰਦਾ ਫੋਲੋ ਕਰਦਾ।
ਹੂੰ ਹੂੰ ਹੋਰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨੇ, ਹੈ ਨਾ, ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਜੋ ਗਾ ਰਹੇ ਨੇ ਗਾ ਰਹੇ ਨੇ, ਤੁਹਾਨੂੰ ਕੀ ਲੱਗਦਾ ਕਮੀ ਕਿੱਥੇ ਆ ਅਤੇ ਵਧੀਆ ਚੀਜ਼ ਕੀ ਕਰ ਰਹੇ ਨੇ?
ਅੱਜ ਕੱਲ੍ਹ ਵੈਸੇ ਜ਼ਿਆਦਾ ਤਾਂ ਮਤਲਬ ਗਨ ਕਲਚਰ ਨੂੰ ਹੀ ਪ੍ਰਮੋਟ ਕਰ ਰਹੇ ਨੇ ਅਤੇ ਪਰ ਇੱਦਾਂ ਨਹੀਂ ਹੈ ਵੀ ਸਾਰੇ ਕਿਤੇ ਗਨ ਗਨ ਕਲਚਰ ਹੀ ਚੱਲ ਰਿਹਾ, ਪਰ ਅੱਜ ਕੱਲ੍ਹ ਹੁਣ ਮਤਲਬ ਉਹ ਚੀਜ਼ ਘੱਟ ਗਈ ਆ, ਕਿਉਂਕਿ ਸਮਾਜਿਕ ਮੁੱਦਿਆਂ 'ਤੇ ਵੀ ਬਹੁਤ ਵਧੀਆ ਗਾਣੇ ਅੱਜ ਕੱਲ੍ਹ ਆ ਰਹੇ ਨੇ।
ਹੂੰ ਹੂੰ ਹੂੰ
ਅਤੇ ਪਰ ਸਾਨੂੰ ਹਜੇ ਵੀ ਮਤਲਬ ਕਮੀ ਇਹ ਹੈ ਵੀ ਸਾਨੂੰ ਹਜੇ ਵੀ ਮਤਲਬ ਓਨੀ ਓਨਾ ਆਪਾਂ ਪ੍ਰਚਾਰ ਕਰ ਨਹੀਂ ਪਾਏ।
ਹੂੰ
ਸਾਨੂੰ ਹੋਰ ਲੋੜ ਹੈ, ਹੋਰ ਸਾਨੂੰ ਅੱਗੇ ਵਧੀਆ ਚੀਜ਼ਾਂ ਕਰਨ ਦੀ ਲੋੜ ਹੈ।
ਹੂੰ ਜਿਵੇਂ ਤੁਸੀਂ ਸੁਰਿੰਦਰ ਕੌਰ ਕਿਹਾ, ਜਾਂ ਪੁਰਾਣੇ ਪੁਰਾਣੇ ਗੀਤ ਤੁਹਾਨੂੰ ਕਿਹੜਾ ਵਧੀਆ ਲੱਗਦਾ ਜ਼ਿਆਦਾ?
ਹਾਂਜੀ। ਮੈਨੂੰ ਸੁਰਿੰਦਰ ਕੌਰ ਜੀ ਦਾ ਹੀ ਵਧੀਆ ਲੱਗਦਾ, ਆਪਣਾ ਇੱਕ ਮੇਰੀ ਅੱਖ ਕਾਸ਼ਨੀ।
ਸੁਣਾ ਦਿਓ, ਉਹ ਵੀ ਸੁਣਾ ਦਿਓ ਸਰ।
ਹਾਂ, ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਹ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਉਂਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਕਾਸ਼ਨੀ। ਹਾਂ, ਇੱਕ ਮੇਰੀ ਸੱਸ ਨੀ ਬੁਰੀ, ਭੈੜੀ ਰੋਹੀ ਦੇ ਕਿੱਕਰ ਤੋਂ ਕਾਲੀ, ਗਲੇ ਕੱਥੇ ਵੀਰ ਭੁੰਨਦੀ ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ, ਨੀ ਉਹਦਾ ਕਿਹੜਾ ਚੰਦਰੀ ਦਾ,
ਹੂੰ ਹੂੰ
ਨੀ ਉਹਦਾ ਕਿਹੜਾ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ, ਨੀ ਇੱਕ ਮੇਰੀ ਅੱਖ ਕਾਸ਼ਨੀ।
ਹਰਲੀਨ, ਛੋਟੇ ਹੁੰਦਿਆਂ ਤੋਂ ਹੀ ਮਿਹਨਤ ਕਰਦੇ ਆਉਂਦੇ ਹੋ, ਕਿੰਨੀਆਂ ਭਾਸ਼ਾਵਾਂ ਸਿੱਖਦੇ ਹੋ, ਗਾਉਂਦੇ ਹੋ, ਤੇ ਹਰਲੀਨ ਦੀ ਤਮੰਨਾ ਕੀ ਹੈ ਵੀ ਉਹ ਕੀ ਬਣਨਾ ਚਾਹੁੰਦੀ ਹੈ, ਜਾਂ ਉਹਦੇ ਮਨ ਦੀ ਇੱਛਾ ਕੀ ਹੈ ਵੀ ਉਹ ਕਿਹੜੀ ਚੀਜ਼ 'ਤੇ ਪਹੁੰਚਣਾ ਚਾਹੁੰਦੀ ਹੈ?
ਹਾਂਜੀ। ਸਰ, ਵੈਸੇ ਮੈਂ ਸਿੰਗਰ ਬਣਨਾ ਚਾਹੁੰਦੀ ਹਾਂ, ਉਹ ਵੀ ਮਤਲਬ ਵਧੀਆ ਅਤੇ ਵਧੀਆ ਵਧੀਆ ਰਚਨਾਵਾਂ ਲੈ ਕੇ ਆਉਣਾ ਚਾਹੁੰਦੀ ਹਾਂ, ਵਧੀਆ ਵਧੀਆ ਸੌਂਗਸ ਲੈ ਕੇ ਆਉਣਾ ਚਾਹੁੰਦੀ ਹਾਂ।
ਹੂੰ ਹੂੰ
ਅਤੇ ਬਸ ਮਤਲਬ ਮੇਰੀ ਇਹ ਜਿਵੇਂ ਸਰਤਾਜ ਜੀ ਦੀ ਇਮੇਜ ਹੈ, ਉਹਨੂੰ ਨਾ ਤਾਂ ਕੋਈ ਬੁਰਾ ਬੋਲਦਾ ਹੈ ਨਾ, ਇੱਦਾਂ ਕਮੈਂਟਸ ਵਿੱਚ ਵੀ ਮੈਂ ਕਦੇ ਨਹੀਂ ਦੇਖਿਆ ਵੀ ਜਿਵੇਂ ਉਹਨੂੰ ਕੋਈ ਬੁਰਾ ਬੋਲਦਾ, ਮਤਲਬ ਉੱਦਾਂ ਦਾ ਤਾਂ ਮਤਲਬ ਇਮੇਜ ਵਧੀਆ ਹੋਣੀ ਚਾਹੀ ਹੋ ਰੱਖ ਆਪਣੀ ਚ ਬਣਾਉਣਾ ਚਾਹੁੰਦੀ ਹਾਂ।
ਹੂੰ ਹਾਂ ਬਿਲਕੁਲ। ਹੂੰ ਜੇ ਤੁਸੀਂ ਕਲਾਕਾਰ ਵੀ ਹੋ ਤੇ ਲੋਕੀ ਉਹ ਚੀਜ਼ ਨੂੰ ਉਹ ਉਹਦੀ ਚੀਜ਼ ਦੀ ਸ਼ਲਾਘਾ ਕਰਨ।
ਹਾਂਜੀ।
ਹੂੰ ਤੁਸੀਂ ਸਰਤਾਰ ਨੂੰ ਸਤਿੰਦਰ ਸਰਤਾਜ ਨੂੰ ਆਪਦਾ ਆਈਡਲ ਮੰਨਦੇ ਹੋ?
ਹਾਂਜੀ, ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦੀ ਹਾਂ ਅਤੇ ਮਿਲਣਾ ਵੀ ਚਾਹੁੰਦੀ ਹਾਂ।
ਹੂੰ ਸਰਤਾਜ ਨੂੰ ਮਿਲਣਾ ਚਾਹੁੰਦੇ ਆ?
ਹਾਂਜੀ।
ਉਹਨਾਂ ਦੇ ਕੋਈ ਤੁਹਾਨੂੰ ਜਿਹੜਾ ਗੀਤ ਹੋਵੇ ਵੀ ਤੁਸੀਂ ਗਾਉਣਾ ਚਾਹੋ?
ਹਾਂਜੀ।
ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਕਰਤੇ ਨੇ ਬਖਸ਼ੀ ਕਵਿਤਾ। ਆ ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਸਰਤਾਜ ਨਾਮ ਲੈ ਕੇ ਉਹਨੂੰ ਖੋਰਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋਰ ਦੇ ਨੇ ਅੱਖਰ। ਮੈਂ ਗੁਰਮੁਖੀ ਦਾ ਬੇਟਾ ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਮਿਲ ਗਏ ਬੜੀ ਲੋਰ ਦੇ ਨੇ ਅੱਖਰ। ਮੈਂ ਗੁਰਮੁਖੀ ਦਾ ਬੇਟਾ ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਮਿਲ ਗਏ ਬੜੀ ਲੋੜ ਦੇ ਨੇ ਅੱਖਰ।
ਹਰਲੀਨ ਦੇ ਸ਼ੌਂਕ ਕੀ ਨੇ? ਸਾਰਾ ਦਿਨ ਘਰੇ ਕੀ ਕਰਦੀ ਆ ਜਦੋਂ ਫ੍ਰੀ ਟਾਈਮ ਹੁੰਦਾ? ਹਰਲੀਨ ਹਰਲੀਨ ਆਪਦੇ ਆਪ ਨੂੰ ਕਿਵੇਂ ਜਿਹੜਾ ਉਹ ਟਾਈਮ ਆ ਕਿਵੇਂ ਸਪੈਂਡ ਕਰਦੀ ਆ?
ਸਰ, ਮੈਂ ਪਹਿਲਾਂ ਘਰ ਦਾ ਕੰਮ ਵਗੈਰਾ ਮੰਮਾ ਨਾਲ ਹੈਲਪ ਕਰਾਉਂਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਸਟੱਡੀ ਕਰਕੇ ਜਦੋਂ ਮੈਂ ਫਰੀ ਹੋ ਜਾਂਦੀ ਹਾਂ, ਫਿਰ ਮੈਂ ਰਿਆਜ਼ ਕਰਦੀ ਹਾਂ ਅਤੇ ਆਪਣੇ ਅੱਗੇ ਮਤਲਬ ਕੰਪੋਜੀਸ਼ਨ ਬਣਾਉਂਦੇ ਦੇਖਦੀ ਰਹਿੰਦੀ ਹਾਂ ਵੀ ਮਤਲਬ ਕੋਈ ਟਿਊਨ ਵਗੈਰਾ, ਅਤੇ ਕੁਕਿੰਗ ਕਰ ਲੈਂਦੀ ਹਾਂ ਮੈਂ, ਪੇਂਟਿੰਗ ਵੀ ਕਰਦੀ ਹਾਂ ਮੈਂ।
ਹੂੰ ਹੂੰ ਹੂੰ
ਇਹ ਬਸ ਇੱਦਾਂ ਹੀ ਬੁੱਕਸ ਬੁੱਕਸ ਬਹੁਤ ਪੜ੍ਹਦੀ ਹਾਂ ਮੈਂ।
ਕਿਤਾਬਾਂ ਪੜ੍ਹਨ ਦਾ ਸ਼ੌਂਕ ਆ।
ਹਾਂਜੀ, ਸਾਹਿਤ ਪੜ੍ਹਦੀ ਹਾਂ ਪੁਰਾਣਾ।
ਹਰਲੀਨ, ਜਿਹੜੇ ਅੱਜ ਕੱਲ੍ਹ ਜਿਹੜੇ ਕਲਾਕਾਰ ਨੇ, ਕਲਾਕਾਰ ਦਾ ਜਿਹੜਾ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਅਸਰ ਹੁੰਦਾ, ਬੱਚੇ ਤੇ ਨੌਜਵਾਨ ਤੇ ਸਾਰੇ ਸਮਾਜ ਤੇ ਹੁੰਦਾ, ਤੁਹਾਨੂੰ ਕੀ ਲੱਗਦਾ ਕਲਾਕਾਰ ਕਿੰਨਾ ਕੁ ਸੱਚ ਗਾਉਂਦੇ ਨੇ ਜਾਂ ਕਿੰਨਾ ਕੁ ਤੱਥ ਦੇ ਆਧਾਰ ਤੇ ਗਾਉਂਦੇ ਨੇ?
ਹਾਂਜੀ ਸਰ, ਜਿਵੇਂ ਦੇਖੋ ਜੇ ਆਪਾਂ ਬਹੁਤਾ ਸੱਚ ਵੀ ਮਤਲਬ ਗਾਉਂਦੇ ਹਾਂ ਤਾਂ ਤਾਂ ਵੀ ਮਤਲਬ ਲੋਕਾਂ ਤੋਂ ਜਰਿਆ ਨਹੀਂ ਜਾਂਦਾ, ਠੀਕ ਹੈ।
ਹੂੰ ਹੂੰ
ਤਾਂ ਜਿਵੇਂ ਦੇਖੋ ਕਿ ਇੰਨੀ ਬੜੀ ਟਰੈਜਡੀ ਹੋ ਗਈ ਹੈ ਨਾ, ਮੂਸੇ ਵਾਲੇ ਨੂੰ, ਮਤਲਬ ਕਿ ਉਹਨਾਂ ਨੂੰ ਉਹਨਾਂ ਦੀ ਡੈ ਉਹਨਾਂ ਦੀ ਡੈਥ ਹੋ ਗਈ ਹੈ ਨਾ।
ਹੂੰ
ਅਤੇ ਮਤਲਬ ਕਿ ਮੈਂ ਉਹਨਾਂ ਨੂੰ ਨਾ ਇੱਕ ਮਤਲਬ ਗਾਣਾ ਉਹਨਾਂ ਦਾ ਗਾਣਾ ਚਾਹੂੰਗੀ ਕਿ ਜਿਹਤੇ ਮਤਲਬ ਇਹਨਾਂ ਨੇ ਬੈਨ ਲਾਇਆ ਸੀ।
ਹੂੰ ਤੁਹਾਨੂੰ ਤੁਸੀਂ ਮੂਸੇ ਨੂੰ ਸੁਣਦੇ ਸੀ?
ਹਾਂਜੀ, ਮੈਂ ਉਹਨੂੰ ਉਹਨਾਂ ਨੂੰ ਵੀ ਉਹਨਾਂ ਨੂੰ ਮੈਂ ਸੁਣਨ ਲੱਗ ਗਈ ਸੀ, ਕਿਉਂਕਿ ਪਹਿਲਾਂ ਸਾਰੇ ਮਤਲਬ ਕਹਿੰਦੇ ਸੀਗੇ ਵੀ ਇਹ ਮਤਲਬ ਵੈਪਨਸ 'ਤੇ ਗਾਉਂਦਾ, ਇੱਦਾਂ ਕਰਦਾ, ਬਟ ਨਹੀਂ, ਉਹ ਆਪਣੇ ਆਪਣਾ ਮਨੋਭਾਵ, ਆਪਣਾ ਜੋ ਵੀ ਉਹ ਸੋਚਦਾ ਸੀ, ਉਹ ਲਿਖਦੇ ਸੀਗੇ, ਉਹ ਉਹੀ ਗਾਉਂਦੇ ਸੀਗੇ।
ਹੂੰ ਹੂੰ ਪਰ ਉਹਨਾਂ ਦੇ ਕੁਝ ਕੁ ਗਾਣੇ ਜਿਹੜੇ ਤੁਹਾਨੂੰ ਹੂੰ ਹੂੰ ਉਹਨਾਂ ਦਾ ਕਿਹੜਾ ਗਾਣਾ ਤੁਸੀਂ ਕਹਿੰਦੇ ਸੁਣਾਉਣ?
ਹਾਂਜੀ, ਮੈਂ ਇੱਕ ਐਸ ਵਾਈ ਐਲ ਸੁਣਾਉਂਗੀ।
ਹੂੰ
ਹੋ ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦਿਓ, ਚੰਡੀਗੜ੍ਹ ਹਿਮਾਚਲ ਤੇ ਹਰਿਆਣਾ ਦੇ ਦਿਓ। ਜਿੰਨਾ ਚਿਰ ਸਾਨੂੰ ਸੋਵਰੈਂਟੀ ਦਾ ਰਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ।
ਹੂੰ
ਹੋ ਵੱਡਾ ਸੋਚ ਤੂੰ ਵੱਡਾ ਨੀਅਤ ਛੋਟੀ ਵਾਲਿਆ, ਕਿਉਂ ਪੱਗਾਂ ਨਾ ਖਹਿੰਦਾ ਫਿਰਦਾ ਟੋਪੀ ਵਾਲਿਆ। ਹੋ ਮੂਸੇ ਵਾਲੇ ਬਿਨਾਂ ਮੰਗੇ ਉਹ ਸਲਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ।
ਹੂੰ
ਅਤੇ ਇੱਕ Song ਮੈਂ ਉਹਦੇ ਮਤਲਬ ਮੰਮਾ ਨੂੰ, ਉਹਨਾਂ ਦੇ ਮੰਮਾ ਨੂੰ ਡੈਡੀਕੇਟ ਕਰਨਾ, ਡੀ ਜਿਹੜਾ ਉਹਨਾਂ ਨੇ ਉਹਦੇ ਮਤਲਬ ਗਾਇਆ ਸੀਗਾ, ਡੀਅਰ ਮੰਮਾ।
ਹੂੰ ਡੀਅਰ ਮਮ, ਡੀਅਰ ਮਮ।
ਹਾਂਜੀ।
ਹੂੰ
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਜਾਂਦਾ। ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਅੱਜ ਕੱਲ੍ਹ ਦੇ ਹਾਲਾਤ ਨੇ ਹੈ ਨਾ, ਵੀ ਤੁਹਾਡੀ ਗੱਲ ਸਹੀ ਆ ਵੀ ਜਿਹੜਾ ਚੰਗਾ ਲਿਖਦਾ ਜਾਂ ਖਰਾ ਲਿਖਦਾ ਨਾ, ਉਹਦੇ ਨਾਲ ਇਹ ਜਿਹੜੀਆਂ ਜਿਹੜੀਆਂ ਵਾ ਵਾਰਦਾਤ ਹੋ ਹੀ ਜਾਂਦੀ ਹੈ ਨਾ।
ਹਾਂਜੀ।
ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਲਾਕਾਰਾਂ ਨੂੰ ਜਾਂ ਸੁਣਨ ਵਾਲਿਆਂ ਨੂੰ?
ਸਰ, ਮੈਂ ਇਹੀ ਕਹਿਣਾ ਚਾਹਾਂਗੀ ਕਿ ਮਤਲਬ ਕਿ ਸੱਚ ਲਿਖੋ, ਬਟ ਮਤਲਬ ਕਿ ਲਿਮਿਟ 'ਚ, ਮਤਲਬ ਕਿ ਸਹੀ ਤਰੀਕੇ ਨਾਲ ਲਿਖੋ, ਉਹਨੂੰ ਚੰਗੀ ਤਰ੍ਹਾਂ ਲਿਖੋ।
ਹੂੰ ਹੂੰ ਹੂੰ
ਅਤੇ ਮਤਲਬ ਕਿ ਨਾ ਇੱਕ ਤਾਂ ਮਤਲਬ ਕਈ ਲੋਕ ਨਾ ਮਤਲਬ ਗਾਣਿਆਂ ਵਿੱਚ ਆਪਣੀ ਮਤਲਬ ਉਹ ਭੜਾਸ ਕੱਢਦੇ ਆ, ਹੈ ਨਾ, ਤਾਂ ਵੀ ਮਤਲਬ ਇੱਦਾਂ ਆਪਸ 'ਚ ਨਾ ਵੈਰ ਪੈ ਜਾਂਦੇ ਨੇ।
ਹੂੰ ਬਿਲਕੁਲ।
ਤਾਂ ਮਤਲਬ ਸਾਨੂੰ ਵਿਵਾਦਾਂ ਤੋਂ ਤਾਂ ਮਤਲਬ ਬਚ ਕੇ ਰਹਿਣਾ ਚਾਹੀਦਾ।
ਆ ਹੋਰ ਬਹੁਤ ਵਿਸ਼ੇ ਨੇ ਗਾਉਣ।
ਹਾਂਜੀ, ਹੋਰ ਬਹੁਤ ਵਿਸ਼ੇ ਨੇ ਗਾਉਣ ਵਾਸਤੇ।
ਹੂੰ ਤੇ ਜਿਹੜੇ ਸਰੋਤੇ ਨੇ ਉਹਨਾਂ ਲਈ ਕੀ ਕਹਿਣਾ ਚਾਹੁੰਦੇ ਆ?
ਇਹੀ ਹੈ। ਸਰੋਤੇ ਨੇ ਉਹਨਾਂ ਨੂੰ ਮਤਲਬ ਚੰਗਾ ਸੁਣਨਾ ਚਾਹੀਦਾ।
ਹੂੰ
ਉਹਨਾਂ ਨੂੰ ਮਤਲਬ ਹਾਂ ਇੱਕ ਇੱਕ ਮਤਲਬ ਹੁੰਦਾ ਵੀ ਚਲੋ ਇੰਜੋਇਮੈਂਟ ਵਾਸਤੇ ਸੁਣ ਲੈਂਦੇ ਆ, ਉਹ ਚੀਜ਼ ਵੱਖਰੀ ਹੈ, ਬਟ ਉਹਨੂੰ ਸਿਰਫ ਇੰਜੋਇਮੈਂਟ ਵਾਸਤੇ ਹੀ ਸੁਣੋ, ਉਹਨੂੰ ਮਤਲਬ ਉਹਨੂੰ ਫੋਲੋ ਨਾ ਕਰੋ, ਇੰਪਲੀਮੈਂਟ ਨਾ ਕਰੋ ਆਪਣੇ 'ਤੇ।
ਹੂੰ ਇੰਪਲੀਮੈਂਟ ਕਰ। ਹੂੰ ਹੂੰ
ਜੇ ਇੰਪਲੀਮੈਂਟ ਕਰਨਾ ਤਾਂ ਜਿਹੜੇ ਵਧੀਆ ਸੌਂਗਸ ਨੇ, ਵਧੀਆ ਚੀਜ਼ਾਂ ਨੇ, ਉਹਨਾਂ ਨੂੰ ਆਪਣੇ ਆਪ 'ਤੇ ਇੰਪਲੀਮੈਂਟ ਕਰੋ।
ਹੂੰ ਕਿਹੜੇ ਕਲਾਕਾਰ ਵੱਧ ਸੁਣਨੇ ਚਾਹੀਦੇ ਤੁਹਾਡੇ ਹਿਸਾਬ?
ਹਾਂਜੀ। ਮੇਰੇ ਹਿਸਾਬ ਨਾਲ ਪੁਰਾਣੇ ਕਲਾਕਾਰ
ਹੂੰ
ਸੁਰਿੰਦਰ ਕੌਰ ਜੀ ਹੋ ਗਏ, ਪੁਰਾਣੇ ਸ਼ਿਵ ਕੁਮਾਰ ਬਟਾਲਵੀ ਵਧੀਆ ਲਿਖਦੇ ਸੀ, ਪ੍ਰੋਫੈਸਰ ਪੂਰਨ ਸਿੰਘ ਹੋ ਗਏ, ਸਾਰੇ ਜਿਹੜੇ ਪੁਰਾਣੇ ਸੀਗੇ ਬਹੁਤ ਵਧੀਆ ਲਿਖਦੇ ਸੀ।
ਹੂੰ
ਉਹਨਾਂ ਦੀਆਂ ਰਚਨਾਵਾਂ, ਉਹ ਬੁੱਕ ਸਾਨੂੰ ਬੁੱਕਸ ਪੜ੍ਹਨੀਆਂ ਚਾਹੀਦੀਆਂ ਨੇ।
ਬਿਲਕੁਲ।
ਹਾਂਜੀ, ਸਰਤਾਜ ਜੀ ਵੀ ਇੰਨਾ ਵਧੀਆ ਲਿਖਦੇ ਅੱਜ ਕੱਲ੍ਹ ਦੇ ਉਹਦੇ ਵਿੱਚ, ਉਹਨਾਂ ਨੂੰ ਸੁਣ ਲਓ।
ਹੂੰ ਕਿਉਂਕਿ ਕਿਉਂਕਿ ਜਿਹੜੇ ਪੁਰਾਣੇ ਕਿੱਸੇ ਨੇ ਹੈ ਨਾ, ਪੁਰਾਣੇ ਕਿੱਸੇ ਜਿਹੜੇ ਲੋਕ ਉਹ ਭੁੱਲਦੇ ਹੀ ਜਾ ਰਹੇ ਨੇ, ਕੋਈ ਗਾਉਂਦਾ ਨਹੀਂ ਹੈ।
ਹਾਂਜੀ। ਹਾਂਜੀ। ਕੋਈ ਨਹੀਂ ਗਾਉਂਦਾ।
ਸੁਰਿੰਦਰ ਕੌਰ ਤੁਸੀਂ ਸੁਣਦੇ ਹੋ, ਜ਼ਿਆਦਾ ਸੁਣਦੇ ਹੋ?
ਹਾਂਜੀ, ਸੁਰਿੰਦਰ ਕੌਰ ਨੂੰ ਸੁਣਦੀ ਹਾਂ।
ਹੂੰ ਇਹ ਹੋ ਗਿਆ ਜੀ ਸਵਾਲ ਸੱਚ ਹੋ ਗਿਆ।
ਹੋ ਗਿਆ, ਹੋ ਗਿਆ ਸੀਗਾ।
ਓਕੇ,
ਇੱਕ ਮਿੰਟ, ਵਾਈਂਡ ਅਪ ਕਰੋ। ਓਕੇ ਓਕੇ ਓਕੇ
ਵਾਈਂਡ ਅਪ ਕਰ ਦਿੰਦੇ ਹਾਂ। ਹਰਲੀਨ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਜਿਹੜੇ ਤੁਹਾਡੀਆਂ ਭਾਸ਼ਾ ਨੂੰ ਲੈ ਕੇ ਜਿਹੜੇ ਹੋਰ ਵੱਖਰੀਆਂ ਭਾਸ਼ਾ ਦੇ ਵਿੱਚ ਤੁਸੀਂ ਗਾਉਂਦੇ ਹੋ, ਰਿਆਜ਼ ਕਰਦੇ ਹੋ, ਸੋਹਣਾ ਜਿਹੜੀ ਪੇਂਟਿੰਗਸ ਤੁਸੀਂ ਕਰਦੇ ਹੋ, ਚੰਗਾ ਚੰਗੇ ਜਿਹੜੇ ਸੁਨੇਹੇ ਸਾਡੇ ਕੋਲ ਜਿਹੜੇ ਸਾਡੇ ਦਰਸ਼ਨਾਂ ਤੱਕ ਦਰਸ਼ਕਾਂ ਤੱਕ ਲੈ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ। ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਈਂਡ ਅਪ ਕਰ ਦਈਏ? ਹੈਂ?
ਕਰਨਾ ਹੀ ਸੀਗਾ, ਦੇਖ ਲਓ, ਦੇਖਣ ਲੱਗ ਗਿਆ।
ਨਹੀਂ, ਮੈਂ ਮੈਂਟਰੀ ਨਾਲ ਹੀ ਨਾਲ ਦੀ ਨਾਲ ਨਾ ਕਰਾਂ।
ਹੋਰ ਨਾਲ ਦੀ ਨਾਲ ਕਰਨਾ ਸੀਗਾ।
ਓਕੇ। ਇਹ ਸੀ ਸਾਡੇ ਨਾਲ ਹਰਲੀਨ ਕੌਰ, ਜਿਨ੍ਹਾਂ ਦੇ ਤੁਸੀਂ ਵੱਖਰੀਆਂ ਵੱਖਰੀਆਂ ਭਾਸ਼ਾ 'ਚ ਜਿਹੜੇ ਤੁਸੀਂ ਉਹਨਾਂ ਦੇ ਜਿਹੜੇ ਗਾਣੇ ਸੁਣੇ, ਜਿਹੜੇ ਚੰਗੇ ਸੁਨੇਹੇ, ਚੰਗੇ ਜਿਹੜੇ ਸਰੋਤਿਆਂ ਨੂੰ ਕੀ ਸੁਣਨਾ ਚਾਹੀਦਾ, ਕੀ ਕਲਾਕਾਰਾਂ ਨੂੰ ਲਿਖਣਾ ਚਾਹੀਦਾ, ਤੁਹਾਡੇ ਨਾਲ ਸਾਂਝਾ ਕੀਤਾ। ਮੇਰੇ ਨਾਲ ਕੈਮਰਾਮੈਨ ਮਲਕੀਤ ਤੇ ਮੈਂ ਜਸਪ੍ਰੀਤ ਖਾਨ on air.